ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਤੁਸੀਂ ਠੀਕ ਹੋਵੋਗੇ ਭੈਣਾਂ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਸਭ ਦੇ ਅੰਗ ਸੰਗ ਸਹਾਈ ਹੋਵੇ। ਮੈਂ ਸੁਖਵਿੰਦਰ ਕੌਰ ਛਾਬੜਾ। ਜਦੋਂ ਮੁੰਡੇ ਜਾਂ ਕੁੜੀ ਦੇ ਵਿਆਹ 'ਤੇ ਜਾਈਦਾ, ਅਗਲਾ ਕਹਿੰਦਾ ਨਾਨਕਾ ਮੇਲ ਆਉਂਦਾ, ਉਦੋਂ ਦੀਆਂ ਸਿੱਠਣੀਆਂ ਸੁਣੋ। ਖੜੋਤੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਥਾਪੇ ਨੀ, ਆ ਜਾ ਧੀਏ ਸਰਦਲ ਤੇ ਤੇਲ ਚੋ ਨੀ ਆਏ ਤੇਰੇ ਮਾਪੇ ਨੀ, ਆ ਜਾ ਧੀਏ ਸਰਦਲ ਤੇ। ਖੜੋਤੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਪਾਈਏ ਨੀ, ਪੁੱਛਦੇ ਹੋਰ ਖੜ੍ਹੇ ਤੇਰਾ ਕੀ ਦੁਖਦਾ ਭਰਜਾਈਏ ਨੀ, ਪੁੱਛਦੇ ਦਿਓਰ ਖੜ੍ਹੇ। ਖੜੋਤੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਪੇਠਾ ਨੀ, ਅੱਗੇ ਰਾਈ ਰਾਹ ਪੁੱਛਦੇ, ਹੁਣ ਪੁੱਛਦੇ ਸ਼ਰਾਬ ਵਾਲਾ ਠੇਕਾ ਨੀ, ਅੱਗੇ ਰਾਈ ਰਾਹ ਪੁੱਛਦੇ। ਖੜੋਤੀ ਕੁੜੀਏ ਚੱਕ ਲੈ ਬਾਜ਼ਾਰ ਵਿੱਚੋਂ ਚੱਕੀ ਨੀ, ਅੱਗੇ ਰਾਈ ਰਾਹ ਪੁੱਛਦੇ, ਹੁਣ ਪੁੱਛਦੇ ਲੜਾਈ ਕਿੱਥੇ ਲੱਗੀ ਨੀ, ਅੱਗੇ ਰਾਈ ਰਾਹ ਪੁੱਛਦੇ। ਖੜੋਤੀ ਕੁੜੀਏ ਉੱਚੇ ਚੁਬਾਰੇ ਵਿੱਚ ਚਾਹ ਬਣਦੀ ਨੀ, ਮੁਰੱਬੇ ਬੰਦੀ ਨੀ, ਮੁਰੱਬੇ ਬੰਦੀ ਰਾਹਾਂ ਤੋਂ ਕਰਾਹ ਕਰਦੀ ਨੀ, ਮੁਰੱਬੇ ਬੰਦੀ ਨੀ, ਮੁਰੱਬੇ ਬੰਦੀ ਰਾਹਾਂ ਤੋਂ ਕਰਾਹ ਕਰਦੀ ਨੀ, ਮੁਰੱਬੇ ਬੰਦੀ।